ਥਰਮਲ ਥਾਣਾ ਪੁਲਿਸ ਨੇ ਰਾਜਸਥਾਨ ਦੇ ਦੋ ਨਕਲੀ ਜੰਗਲਾਤ ਮਹਿਕਮੇ ਦੇ ਆਪਣੇ ਆਪ ਨੂੰ ਅਧਿਕਾਰੀ ਦੱਸਣ ਵਾਲੇ ਦੋਸ਼ੀਆਂ ਨੂੰ ਕਾਬੂ ਕੀਤਾ ਹੈ। ਇਹ ਨਕਲੀ ਜੰਗਲਾਤ ਮਹਿਕਮੇ ਦੀ ਵਰਦੀ ਪਾ ਕੇ ਅਤੇ Bathinda ਦੇ ਖੇਤਾ ਸਿੰਘ ਬਸਤੀ ਦੇ ਵਿੱਚ ਲੋਕਾਂ ਤੋਂ ਰਾਜਸਥਾਨ ਜੰਗਲਾਤ ਮਹਿਕਮੇ ਦੇ ਵਿੱਚ ਭਰਤੀ ਕਰਾਉਣ ਦੇ ਬਦਲੇ ਲੋਕਾਂ ਤੋਂ ਫਾਰਮ ਭਰਵਾ ਰਹੇ ਸੀ ਅਤੇ ਬਦਲੇ ਦੇ ਵਿੱਚ ਚਾਰ ਸੌ ਤੋਂ ਪੰਜ ਸੌ ਰੁਪਏ ਲੈ ਰਹੇ ਸਨ। ਸੋ ਥਰਮਲ ਥਾਣੇ ਦੇ ਐਸਐਚਓ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ Bathinda ਦੇ ਵਿੱਚ ਰਾਜਸਥਾਨ ਦੇ ਨਕਲੀ ਜੰਗਲਾਤ ਮਹਿਕਮੇ ਦੇ ਅਧਿਕਾਰੀ ਬਣ ਕੇ ਲੋਕਾਂ ਤੋਂ ਮਹਿਕਮੇ ਦੇ ਵਿੱਚ ਭਰਤੀ ਕਰਾਉਣ ਦੇ ਲਈ ਲੋਕਾਂ ਤੋਂ ਪੈਸੇ ਠੱਗ ਰਹੇ ਨੇ, ਜਿਸ ਨੂੰ ਕਿ ਮੌਕੇ ਤੇ ਹੀ ਕਾਬੂ ਕੀਤਾ ਗਿਆ। ਇਹਨਾਂ ਦੇ ਉੱਪਰ ਮਾਮਲਾ ਦਰਜ ਕਰ ਲਿਆ ਗਿਆ ਤੇ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਜਾਵੇਗਾ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ, ਕੀ ਮਾਮਲਾ ਹੈ ਬੰਦੇ ਦਾ?
ਮੈਂ ਜੀ ਆਪਣਾ ਐਸਏ ਪਰਮਿੰਦਰ ਸਿੰਘ, ਥਾਣਾ ਥਰਮਲ Bathinda. ਕੱਲ੍ਹ ਹੀ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਨੌਜਵਾਨ ਇੱਥੇ ਵਣ ਵਿਭਾਗ ਰਾਜਸਥਾਨ ਦੀ ਵਰਦੀ ਪਾ ਕੇ ਲੋਕਾਂ ਤੋਂ ਵਣ ਵਿਭਾਗ ਵਿੱਚ ਨੌਕਰੀ ਦੇ ਫਾਰਮ ਭਰਨ ਬਦਲੇ ਅਤੇ ਨੌਕਰੀ ਦਿਵਾਉਣ ਬਦਲੇ ਪੈਸੇ ਲੈ ਰਹੇ ਹੈਗੇ। ਜਿਸ ਸੰਬੰਧੀ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਤੇ ਆਪਦਾ ਐਫ I R lodge ਕਰਵਾਈ। ਕਰਵਾ ਕੇ ਜਦੋਂ ਉਹਨਾਂ ਦੀ ਤਲਾਸ਼ ਕੀਤੀ ਤਾਂ ਉਹਨੂੰ ਹਰਦੇਵ ਨਗਰ ਗਲੀ ਨੰਬਰ ਦੋ ਤੋਂ ਕਾਬੂ ਕੀਤਾ। ਕਾਬੂ ਕਰਕੇ ਉਹਨਾਂ ਨੂੰ ਵਰਦੀ ਉਹਨਾਂ ਦੇ ਪਾਈ ਹੋਈ ਸੀਗੀ, ਉਹਨਾਂ ਕੋਲ ਸਵਿਫਟ ਕਾਰ ਸੀਗੀ ਬਿਨਾਂ ਨੰਬਰੀ। ਵਰਦੀ ਦੇ ਵਿੱਚ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ ਹਜੇ, ਤੇ ਪੁੱਛਗਿੱਛ ਦੌਰਾਨ ਜੋ ਵੀ ਸਾਹਮਣੇ ਗੱਲ ਆਊਗੀ, ਉਹ ਅੱਗੇ ਫਰਦਰ ਇਨਵੈਸਟੀਗੇਸ਼ਨ ਦੱਸਾਂਗੇ। ਦੋ ਬੰਦੇ ਮੱਖਣ ਲਾਲ ਪੁੱਤਰ ਉਰਫ ਰਾਹੁਲ ਪੁੱਤਰ ਸੋਹਣ ਲਾਲ ਵਾਸੀ ਭਾਰੂ ਖੇੜਾ ਜ਼ਿਲ੍ਹਾ ਸਰਸਾ ਤੇ ਰਘਵੀਰ ਸਿੰਘ ਉਰਫ ਵਿੱਕੀ ਪੁੱਤਰ ਰਜਿੰਦਰ ਸਿੰਘ ਵਾਸੀ ਕੇਸਰੀ ਸਿੰਘ ਵਾਲਾ। ਸਾਨੂੰ ਥੋੜੇ ਜਿਹੇ ਫਾਰਮ ਮਿਲੇ ਆ, ਬਾਕੀ ਅਸੀਂ ਇਨਵੈਸਟੀਗੇਸ਼ਨ ਦੌਰਾਨ ਦੇਖਾਂਗੇ ਵੀ ਕਿਹੜੇ ਬੰਦੇ ਨੂੰ ਫਾਰਮ ਭਰਾਉਂਦਾ ਸੀ, ਕਿਹੜਾ ਮੇਨ ਇਹਨਾਂ ਦਾ ਸਰਗਨਾ ਹੈਗਾ ਪਿੱਛੇ ਇਹਨਾਂ ਦੇ। ਇਹ ਜੀ ਆਪਣੇ ਅਨੂਪ ਗੜ੍ਹ ਹੈ ਖਾਜੂ ਵਾਲਾ, ਉੱਥੇ ਆਪਣੇ ਰਾਏ ਸਿੰਘ ਮੰਡੀ ਕੋਲੇ। ਉਹ
ਪੈਸੇ ਕਿੰਨੇ ਕੁ ਲੈ ਰਹੇ ਹੋ ਲੋਕਾਂ ਤੋਂ ਫਾਰਮ
ਫਾਰਮ ਭਰਨ ਦੇ ਬਦਲੇ ਕਿਸੇ ਤੋਂ ਚਾਰ ਸੌ ਰੁਪਏ, ਕਿਸੇ ਤੋਂ ਪੰਜ ਸੌ ਰੁਪਇਆ ਲੈ ਰਹੇ ਸੀ। ਬਾਕੀ ਮੈਡੀਕਲ ਦੇ ਕਹਿੰਦੇ ਵੀ ਆਪਾਂ ਮੈਡੀਕਲ ਕਰਾਉਣਾ, ਉਹਨਾਂ ਦੇ ਪੈਸੇ ਲੈ ਲੈਂਦੇ ਸੀਗੇ। ਤੇ ਹਜੇ ਉਹਨਾਂ ਤੋਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੂਗਾ, ਜਦੋਂ ਉਹਨਾਂ ਨੂੰ ਸਾਹਮਣੇ ਉਹਨਾਂ ਦੇ ਸਟੇਟਮੈਂਟ ਵਗੈਰਾ ਰਿਕਾਰਡ ਕਰਾਂਗੇ, ਜਿਨ੍ਹਾਂ ਬੰਦਿਆਂ ਨਾਲ ਇਹ ਚੀਟਿੰਗ ਹੋਈ ਹੈਗੀ।
ਪੈਸੇ ਕਿੰਨੇ ਕੁ ਬਰਾਮਦ ਹੋਏ?
ਇਹ ਪੈਸੇ ਫਿਲਹਾਲ ਸਾਡੇ ਕੋਲ ਕੋਈ ਇਹਨਾਂ ਤੋਂ ਬਰਾਮਦਗੀ ਨਹੀਂ ਹੋਈ।